ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਇੱਥੇ ਟਾਈਮ ਸੀ ਸਵੇਰ ਦਾ 6:45 ਵਜੇ ਦਾ ਜੀ। ਕਿਰਨ ਚੱਲੀ ਅੱਜ ਸਕੂਲ ਪਹਿਲੇ ਦਿਨ, ਤੇ ਸਵੇਰੇ 6:45 ਵਜੇ ਹੀ ਕਿੰਨੀ ਧੁੱਪ ਹੋ ਗਈ ਸੀ ਅੱਜ। ਅੱਜ ਬਹੁਤ ਤੇਜ਼ ਧੁੱਪ ਨਿਕਲੀ, ਕੱਲ੍ਹ ਬਾਰਿਸ਼ ਸੀ, ਅੱਜ ਬੜੀ ਤੇਜ਼ ਧੁੱਪ ਹੈ ਅੱਜ। ਤੇ ਕਿਰਨ ਚੱਲੀ ਅੱਜ ਸਕੂਲ ਪਹਿਲੇ ਦਿਨ, ਛੁੱਟੀਆਂ ਖਤਮ ਹੋ ਗਈਆਂ ਤੇ ਆਪਾਂ ਉਹਦੇ ਲਈ ਇੱਥੇ ਰੋਟੀ ਬਣਾ ਦਿੱਤੀ ਸੀ ਤੇ ਆਪਾਂ ਠਹਿਰ ਕੇ ਬਣਾਵਾਂਗੇ। ਇਹ ਆਪਾਂ ਦੁੱਧ ਲੈ ਆਏ ਹਾਂ ਜੀ। ਆਪਾਂ ਕਿਰਨ ਨੂੰ ਸਕੂਲ ਭੇਜਣ ਤੋਂ ਬਾਅਦ ਬਣਾਈ ਸੀ ਚਾਹ। ਇਹ ਪਾਪੜ ਹੈ ਜੀ ਤੇ ਇਹ ਪਹਿਲੀ ਚਾਹ ਵਾਲੀ ਪਤੀਲੀ ਪਈ। ਇਹ ਆਪਾਂ ਦੁੱਧ ਗਰਮ ਕਰ ਲਿਆ। ਇਹ ਭਾਂਡੇ ਪਏ ਨੇ ਮਾਂਜਣ ਵਾਲੇ, ਆਪਾਂ ਮਾਂਜਦੇ ਹਾਂ। ਜੀ ਦੁੱਧ ਗਰਮ ਹੋ ਗਿਆ, ਰੋਟੀ ਆਪਾਂ ਬਣਾਵਾਂਗੇ ਠਹਿਰ ਕੇ ਅਜੇ। ਤੇ ਆਪਾਂ ਕਿਚਨ ਦੀ ਸਾਫ਼ ਸਫਾਈ ਕਰ ਲਈ, ਬਰਤਨ ਸਾਫ਼ ਕਰ ਲਏ ਨੇ, ਸਿੰਕ ਵੀ ਸਾਫ਼ ਹੋ ਗਏ ਨੇ ਤੇ ਬਸ ਝਾੜੂ ਲਾਉਣ ਵਾਲਾ ਰਹਿ ਗਿਆ। ਤੇ ਆਪਾਂ ਚੱਲਦੇ ਹਾਂ ਅੰਦਰ ਹੁਣ ਤੇ ਕਮਰਿਆਂ ਦੀ ਕਰਦੇ ਹਾਂ ਆਪਾਂ ਸਾਫ਼ ਸਫਾਈ। ਤੇ ਅਜੇ ਬਿਸਤਰੇ ਉੱਦਾਂ ਹੀ ਪਏ ਨੇ, ਕਿਉਂਕਿ ਸਵੇਰੇ ਪਹਿਲਾਂ ਸਕੂਲ ਭੇਜਿਆ, ਫਿਰ ਚਾਹ ਚੂਹ ਬਣਾਈ ਤੇ ਉਸ ਤੋਂ ਬਾਅਦ ਪੀ ਕੇ ਤੇ ਫਿਰ ਆਪਾਂ ਲੱਗੇ ਸੀ ਕੰਮ। ਤੇ ਧੁੱਪ ਅੱਜ ਕਾਫੀ ਹੋ ਗਈ ਹੈ, ਕੱਪੜੇ ਵੀ ਨਹੀਂ ਧੋਏ ਜਾਣੇ ਬਾਹਰ, ਧੁੱਪ ਜ਼ਿਆਦਾ ਹੋ ਗਈ ਹੈ। ਚਲੋ ਜੀ, ਆਪਾਂ ਕਰਦੇ ਹਾਂ ਜੀ ਹੁਣ ਸਾਫ਼ ਸਫਾਈ ਤੇ ਫਿਰ ਮਿਲਦੇ ਹਾਂ ਜੀ। ਇਹ ਖਲਾਰਾ ਪਿਆ ਸਾਰਾ। ਲਓ ਜੀ, ਆਪਾਂ ਸਾਰਾ ਖਲਾਰਾ ਚੱਕ ਲਿਆ ਸੀ ਤੇ ਉਸ ਤੋਂ ਬਾਅਦ ਆਪਾਂ ਲੱਗੇ ਸੀ ਜੀ ਝਾੜੂ ਲਾਉਣ। ਰਾਤ ਨੂੰ ਕੀੜੇ ਬਹੁਤ ਉੱਡਦੇ ਨੇ, ਉਹਨਾਂ ਦੇ ਪਰ ਜਿਹੇ ਹੁੰਦੇ ਜਿਹੜੇ ਝਾੜੂ ਨਾਲ ਇਕੱਠੇ ਨਹੀਂ ਹੁੰਦੇ ਐ, ਕਿਉਂਕਿ ਲਾਈਟ ਜਗਦੀ ਹੁੰਦੀ ਨਾ ਬਰਾਂਡੇ ਦੀ, ਇੰਨੇ ਕੀੜੇ ਹੋ ਜਾਂਦੇ ਨੇ। ਇਸ ਲਈ ਬੰਦ ਵੀ ਕਰ ਦਈਦਾ ਕੁਛ ਟਾਈਮ ਰਾਤ ਨੂੰ, ਪਰ ਫਿਰ ਵੀ ਕੀੜੇ ਬਹੁਤ ਅੰਦਰ ਆਉਂਦੇ ਨੇ ਤੇ ਅੱਗੇ ਅੱਗੇ ਉੱਡੀ ਜਾਂਦੇ ਨੇ ਝਾੜੂ ਦੇ, ਇਕੱਠੇ ਨਹੀਂ ਹੁੰਦੇ ਐ। ਜੀ ਆਪਾਂ ਲਾ ਲਈਏ ਝਾੜੂ। ਤੇ ਅੱਜ ਗਰਮੀ ਬਹੁਤ ਜ਼ਿਆਦਾ ਏ, ਕੰਮ ਵੀ ਲੇਟ ਹੋ ਜਾਂਦਾ, ਧੁੱਪ ਚੜ੍ਹ ਗਈ ਐਨ। ਚਲੋ ਜੀ, ਆਪਾਂ ਕਰ ਲਈ ਜੀ ਸਾਫ਼ ਸਫਾਈ। ਕੱਪੜੇ ਧੋਏ ਸੀ, ਆਪਾਂ ਕੁਰਸੀ ਉੱਪਰ ਰੱਖਤੇ ਨੇ ਤੇ ਵਿਹਲੇ ਹੋ ਕੇ ਆਪਾਂ ਇਹਨਾਂ ਦੀ ਲਾਵਾਂਗੇ ਤਹਿ। ਆਪਾਂ ਸਾਰੇ ਕੰਮ ਖਤਮ ਕਰਕੇ ਦੁਬਾਰਾ ਆ ਗਏ ਕਿਚਨ 'ਚ, ਨਹਾ ਨੂਹ ਕੇ ਤੇ ਰੋਟੀ ਆਪਾਂ ਬਣਾ ਲਈ ਹੈ। ਤੇ ਆਪਾਂ ਰੋਟੀ ਖਾ ਕੇ ਫਿਰ ਆਪਾਂ ਥੋੜ੍ਹੀ ਦੇਰ ਰੈਸਟ ਕਰਾਂਗੇ ਤੇ ਫਿਰ ਆਪਾਂ ਸ਼ਾਮ ਨੂੰ ਉੱਠਾਂਗੇ ਦੁਪਹਿਰ ਨੂੰ, ਕਿਉਂਕਿ ਕਿਰਨ ਸਕੂਲ ਗਈ ਹੈ, ਫਿਰ ਉਹਦੇ ਲਈ ਰੋਟੀ ਬਣਾਉਣੀ ਹੈ। ਇਹ ਆਪਾਂ ਇੱਥੇ ਰੈਸਟ ਕਰਕੇ ਉੱਠ ਗਏ ਸੀ ਤੇ ਆਪਾਂ ਬਣਾ ਰਹੇ ਨਿੰਬੂ ਪਾਣੀ। ਕਿਰਨ ਆਉਣ ਵਾਲੀ ਸਕੂਲ ਤੋਂ।
ਤੇ ਆਪਾਂ ਫਿਰ ਉਹਨੂੰ ਨਿੰਬੂ ਪਾਣੀ ਬਣਾ ਕੇ ਦੇਵਾਂਗੇ, ਕਿਉਂਕਿ ਪਹਿਲੇ ਦਿਨ ਸਕੂਲ ਗਈ ਹੈ ਨਾ, ਉਹਦਾ ਵੀ ਗਰਮੀ 'ਚ ਬੁਰਾ ਹਾਲ ਹੋਣਾ ਹੈ। ਇਸ ਲਈ ਆਪਾਂ ਉਹਨੂੰ ਆਂਦੇ ਨਿੰਬੂ ਪਾਣੀ ਦੇਵਾਂਗੇ ਪਹਿਲਾਂ, ਫਿਰ ਰੋਟੀ ਦੇਵਾਂਗੇ। ਲਓ ਜੀ, ਆਪਾਂ ਬਣਾ ਲਈਏ ਨਿੰਬੂ ਪਾਣੀ ਤੇ ਬਾਅਦ 'ਚੋਂ ਆਪਾਂ ਸ਼ਾਮ ਨੂੰ ਬਣਾਵਾਂਗੇ ਚਾਹ। ਪਹਿਲਾਂ ਰੋਟੀ ਬਣਾਵਾਂਗੇ। ਜੀ, ਨਿੰਬੂ ਪਾਣੀ ਆਪਣਾ ਬਣ ਗਿਆ। ਚੀਨੀ ਪਾ ਕੇ ਤੇ ਰੱਖ ਦਾਂਗੇ, ਅਜੇ ਟਾਈਮ ਉਹਦੇ ਆਉਣ ਨੂੰ, ਓਨੇ ਨੂੰ ਘੁਲ ਜੇਗੀ। ਇਹ ਚੀਨੀ ਪਾ ਲਈ, ਥੋੜ੍ਹਾ ਆਪਾਂ ਪਾਵਾਂਗੇ ਇਹਦੇ 'ਚ ਕਾਲਾ ਨਮਕ ਤੇ ਫਿਰ ਬਣਾਉਂਦੇ। ਪਤਾ ਨਹੀਂ ਕਿੱਦਾਂ ਚਮਚਿਆਂ ਨਾਲ ਪਾ ਲੈਂਦੇ ਨੇ ਸਾਰੇ ਚੀਨੀ, ਪਰ ਆਪਾਂ ਨੂੰ ਚਮਚੇ ਨਾਲ ਪਾਉਣ ਦੀ ਆਦਤ ਹੀ ਨਹੀਂ, ਆਪਾਂ ਢੱਕਣ ਉੱਤੇ ਪਾ ਕੇ ਪਾਉਂਦੇ ਹਾਂ। ਚਮਚਿਆਂ ਨਾਲ ਹਿਸਾਬ ਹੀ ਨਹੀਂ ਲੱਗਦਾ ਹੈਗਾ। ਤੇ ਆਪਾਂ ਚਾਹ 'ਚ ਵੀ ਇੱਦਾਂ ਹੀ ਪਾਉਂਦੇ ਹਾਂ ਤੇ ਕੋਈ ਵੀ ਚੀਜ਼ ਬਣਾਈਏ, ਚਮਚਿਆਂ ਨਾਲ ਤੇ ਕੋਈ ਹਿਸਾਬ ਹੀ ਨਹੀਂ ਆਉਂਦਾ। ਇਹ ਆਪਾਂ ਪਾਵਾਂਗੇ ਜੀ ਕਾਲਾ ਨਮਕ। ਲਓ ਜੀ, ਆਪਣਾ ਨਿੰਬੂ ਪਾਣੀ ਬਣ ਗਿਆ ਤੇ ਕਿਰਨ ਵੀ ਸਕੂਲੋਂ ਆ ਗਈ ਹੈ। ਪਾਣੀ ਪੂਣੀ ਪੀ ਕੇ ਤੇ ਬਾਅਦ 'ਚ ਇਹਨੇ ਵਰਦੀ ਚੇਂਜ ਕਰ ਲਈ ਸੀ ਤੇ ਉਸ ਤੋਂ ਬਾਅਦ ਆਪਾਂ ਇਹਦੇ ਲਈ ਬਣਾਉਣ ਲੱਗੇ ਸੀ ਰੋਟੀ। ਚਲੋ ਆਪਾਂ ਜੀ ਇਹਨੂੰ ਰੋਟੀ ਬਣਾ ਕੇ ਦਿੰਨੇ ਆਂ, ਫਿਰ ਆਪਾਂ ਬਣਾਵਾਂਗੇ ਚਾਹ। ਰੋਟੀ ਇਹਨੇ ਇਕੱਲੀ ਨੇ ਖਾਣੀ, ਅਸੀਂ ਤੇ ਖਾ ਲਈ ਸੀ। ਇਹਨੂੰ ਦੋ ਰੋਟੀਆਂ ਬਣਾ ਦਿੰਨੇ ਆਂ ਆਪਾਂ, ਉਸ ਤੋਂ ਬਾਅਦ ਚਾਹ ਬਣਾ ਕੇ ਪੀ ਕੇ ਤੇ ਭਿੰਡੀਆਂ ਦੀ ਸਬਜ਼ੀ ਬਣਾਈ ਸੀ ਆਪਾਂ ਰਾਤੀਂ, ਉਹ ਪਈ ਹੈ ਤੇ ਆਪਾਂ ਦੇ ਕੇ ਆਨੇ ਕਿਰਨ ਨੂੰ ਰੋਟੀ। ਇਹ ਇੱਥੇ ਬੈਠੀ ਟੀਵੀ ਚਲਾ ਕੇ।
ਇਹ ਦੋ ਰੋਟੀਆਂ।
ਹੈਂ? ਲਓ ਜੀ, ਆਪਾਂ ਧਰ ਤੀ ਨਾਲ ਹੀ ਚਾਹ, ਰੋਟੀ ਬਣਾ ਕੇ ਦੇ ਕੇ ਤੇ ਉਸ ਤੋਂ ਬਾਅਦ ਆਪਾਂ ਨਾਲ ਹੀ ਧਰ ਦਿੱਤੀ ਚਾਹ। ਤੇ ਆਪਾਂ ਸੈਲਫ ਸਾਫ਼ ਕਰ ਲੈਂਦੇ ਹਾਂ, ਆਟਾ ਡੁੱਲ੍ਹਾ ਸੀ। ਤੇ ਕੋਲ ਆਪਾਂ ਤਲਾਂਗੇ ਪਾਪੜ। ਇੱਥੇ ਆਪਾਂ ਚਾਹ 'ਚ ਪਾ ਰਹੇ ਸੀ ਇਲਾਇਚੀ, ਹਰੀ ਇਲਾਇਚੀ, ਤੇ ਕਿਉਂਕਿ ਕੱਲੀ ਚੀਨੀ ਪੱਤੀ ਵਾਲੀ ਚਾਹ ਸਵਾਦ ਨਹੀਂ ਲੱਗਦੀ, ਇਸ ਲਈ ਆਪਾਂ ਛੋਟੀ ਇਲਾਇਚੀ ਪਾ ਲਈਦਾ। ਜ਼ਿਆਦਾ ਕੁਛ ਪਾਉਣ ਨੂੰ ਤਾਂ ਦਿਲ ਨਹੀਂ ਕਰਦਾ, ਗਰਮੀ ਬਹੁਤ ਹੈ। ਤੇ ਆਪਾਂ ਹਰੀ ਇਲਾਇਚੀ ਪਾ ਲਈ ਸੀ। ਤੇ ਇੱਧਰ ਆਪਾਂ ਰੱਖ ਦਿੱਤਾ ਜੀ ਤੇਲ। ਤੇ ਆਪਾਂ ਕੱਢ ਲਏ ਨੇ ਪਾਪੜ ਤੇ ਚਾਹ ਵੀ ਆਪਣੀ ਬਣ ਗਈ ਹੈ। ਤੇ ਆਪਾਂ ਚਾਹ ਪੀਂਦੇ ਹਾਂ। ਚਾਹ ਚੂਹ ਪੀ ਕੇ ਤੇ ਕੱਪੜੇ ਪਏ ਸੀ ਕਛਹਿਰੇ ਸੀਣ ਵਾਲੇ, ਤੇ ਕੁਛ ਆਪਾਂ ਬਣਾ ਲਏ ਨੇ, ਇੱਕ ਰਹਿ ਗਿਆ। ਇੱਧਰ ਇਹ ਬਣਾ ਰਹੇ ਸੀ, ਦੁਬਾਰਾ ਫਿਰ ਚਾਹ ਬਣਾ ਰਹੇ ਸੀਗੇ ਡੈਡੀ ਲਈ। ਚਲੋ ਜੀ, ਆਪਾਂ ਕੱਪੜੇ ਵੀ ਸੀ ਲਏ ਸੀ, ਚਾਹ ਚੂਹ ਪੀ ਕੇ ਬਰਤਨ ਬੁਰਤਨ ਸਾਫ਼ ਕਰਕੇ ਤੇ ਉਸ ਤੋਂ ਬਾਅਦ ਆਪਾਂ ਲਾਈ ਕੱਪੜਿਆਂ ਦੀ ਤਹਿ, ਜਿਹੜੇ ਕੱਲ੍ਹ ਦੇ ਧੋਏ ਪਏ ਸੀ। ਅੱਜ ਆਪਾਂ ਕੱਪੜੇ ਧੋਏ ਨਹੀਂ ਸੀ, ਕਿਉਂਕਿ ਕੱਲ੍ਹ ਬਾਰਿਸ਼ ਲੱਗੀ, ਸੁੱਕੇ ਨਹੀਂ ਸੀ ਤੇ ਆਪਾਂ ਇਕੱਠੇ ਕਰਕੇ ਰੱਖ ਦਿੱਤੇ ਸੀ ਤੇ ਸਵੇਰ ਦਾ ਟਾਈਮ ਨਹੀਂ ਲੱਗਾ। ਤੇ ਹੁਣ ਆਪਾਂ ਕੱਪੜੇ ਤਹਿ ਲਾ ਕੇ ਰੱਖਦੇ ਹਾਂ, ਕਿਉਂਕਿ ਕੱਲ੍ਹ ਨੂੰ ਫਿਰ ਧੋ ਲੈਣੇ ਨੇ, ਫਿਰ ਪਤਾ ਨਹੀਂ ਲੱਗਦਾ ਕੱਪੜਿਆਂ ਦਾ। ਇਸ ਲਈ ਆਪਾਂ ਨਾਲ ਦੀ ਨਾਲ ਸੰਭਾਲ ਲੈਂਦੇ ਹਾਂ। ਚਲੋ ਜੀ, ਆਪਾਂ ਕੱਪੜੇ ਤਹਿ ਲਾ ਕੇ ਰੱਖਦੇ ਹਾਂ ਅਲਮਾਰੀ 'ਚ। ਇੱਥੇ ਆਪਾਂ ਕੱਟ ਰਹੇ ਸੀਗੇ, ਕੁਛ ਬਚ ਗਿਆ ਸੀ ਕੱਪੜਾ ਤੇ ਆਪਾਂ ਸਾਰਿਆਂ ਦੇ ਬਣਾ ਦਿੰਦੇ ਹਾਂ। ਕੱਟ ਕੇ ਰੱਖ ਲਏ, ਪਰ ਜਦੋਂ ਟਾਈਮ ਲੱਗੇ ਆਪਾਂ ਸੀ ਲਾਂਗੇ। ਕਿਉਂ ਕੰਮ ਕਰਦੇ ਹੀ ਦੁਪਹਿਰ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਥਕਾਵਟ ਹੋ ਜਾਂਦੀ ਹੈ, ਥੋੜ੍ਹੀ ਦੇਰ ਰੈਸਟ ਕਰੀਦਾ, ਓਨੇ ਨੂੰ ਸ਼ਾਮ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਇਸ ਲਈ ਫਿਰ ਵਿੱਚੋਂ ਟਾਈਮ ਕੱਢ ਕੇ ਸੀਣੇ ਪੈਂਦੇ ਨੇ।
ਤੇ ਇੱਥੇ ਹੋ ਗਿਆ ਜੀ ਸ਼ਾਮ 7 ਵਜੇ ਦਾ ਟਾਈਮ ਤੇ ਆਪਾਂ ਬਣਾਉਣ ਲੱਗੇ ਹੁਣ ਰਾਤ ਦੀ ਰੋਟੀ। ਤੇ ਆਪਾਂ ਅੱਜ ਬਣਾਵਾਂਗੇ ਮੂੰਗੀ ਦੀ ਦਾਲ ਤੇ ਨਾਲ ਬਣਾਵਾਂਗੇ ਜੀ ਆਪਾਂ ਚਾਵਲ। ਲਓ ਜੀ, ਦਾਲ ਆਪਾਂ ਧੋ ਕੇ ਪਾ ਦਿੱਤੀ ਹੈ ਤੇ ਆਪਾਂ ਕਰਦੇ ਹਾਂ ਕੁੱਕਰ ਦਾ ਢੱਕਣ ਬੰਦ। ਇੱਕ ਸੀਟੀ ਹੋ ਜਾਣਾ ਆਪਣੇ ਕੱਟਦਿਆਂ ਤੱਕ ਤੇ ਇੰਨੇ ਦਾਲ ਨੇ ਬਣ ਜਾਣਾ ਤੇ ਆਪਾਂ ਬਣਾਵਾਂਗੇ ਜੀ ਚਾਵਲ ਨਾਲ। ਗਰਮੀ ਦੇ ਵਿੱਚ ਮੂੰਗੀ ਮਸਰੀ ਦੀ ਦਾਲ ਤੇ ਨਾਲ ਚਾਵਲ ਸਵਾਦ ਲੱਗਦੇ ਨੇ, ਪਰ ਆਪਣੇ ਘਰ ਰੋਟੀ ਵੀ ਜ਼ਰੂਰ ਬਣਦੀ ਹੈ ਨਾਲ, ਇਕੱਲੇ ਦਾਲ ਚਾਵਲ ਨਹੀਂ। ਆਪਾਂ ਤੜਕਾ ਕੱਟਦੇ ਹਾਂ ਕੋਲ, ਇੰਨੇ ਨੂੰ ਦਾਲ ਬਣ ਜੇਗੀ ਜੀ। ਆਪਾਂ ਤੜਕਾ ਕੱਟ ਲਈਏ। ਇਸ ਵਾਰ ਪਿਆਜ਼ ਲਿਆਂਦੇ ਸੀ ਇਕੱਠੇ। ਇਹ ਹੈ ਜੀ ਕਿਰਨ ਦੀ ਫੋਟੋ ਛੋਟੇ ਹੁੰਦੇ ਦੀ, ਜੂੜੇ ਕਰਦੀ ਸੀ। ਤੇ ਪਿਆਜ਼ ਲਿਆਂਦੇ ਸੀ ਇਕੱਠੇ ਤੇ ਗਲਣ ਵੀ ਲੱਗ ਗਏ ਨੇ। ਕਿੰਨੇ ਮੋਟੇ ਮੋਟੇ ਪਿਆਜ਼ ਖਰਾਬ ਹੋ ਰਹੇ ਨੇ, ਪਤਾ ਨਹੀਂ ਕਿੱਦਾਂ ਦੇ ਪਾਣੀ ਵਾਲੇ ਸੀ। ਇਹ ਕਿਰਨ ਦੇ ਪੈਰ ਦੁਖ ਰਹੇ ਸੀ, ਉਹ ਕਹਿੰਦੀ, "ਮੰਮਾ, ਮੈਂ ਟਕੋਰ ਕਰਨੀ।" ਇੱਥੇ ਆਪਾਂ ਧਰਿਆ ਗਰਮ ਪਾਣੀ, ਵਿੱਚ ਨਮਕ ਪਾਇਆ ਥੋੜ੍ਹਾ ਤੇ ਸਰ੍ਹੋਂ ਦਾ ਤੇਲ, ਤੇ ਉਹ ਵਿੱਚ ਪੈਰ ਡੁਬੋ ਕੇ ਬੈਠ ਜੇਗੀ ਬਾਹਰ, ਸ਼ਾਇਦ ਦਰਦ ਠੀਕ ਹੋ ਜਾਵੇ। ਲਓ ਜੀ, ਆਪਾਂ ਲਾਉਣ ਲੱਗੇ ਜੀ ਦਾਲ ਨੂੰ ਤੜਕਾ। ਦਾਲ ਆਪਣੀ ਬਣ ਗਈ ਹੈ। ਆਪਾਂ ਪਹਿਲਾਂ ਪਾਵਾਂਗੇ ਜੀਰਾ। ਤੇ ਇੱਥੇ ਆਪਾਂ ਨਾ ਲਸਣ ਸੀ ਤੇ ਅਦਰਕ ਤੇ ਹਰੀਆਂ ਮਿਰਚਾਂ ਨਾ, ਜੇ ਮੂੰਹ 'ਚ ਆਣ ਨਾ, ਬੱਚੇ ਖਾਂਦੇ ਨਹੀਂ, ਇਸ ਲਈ ਆਪਾਂ ਥੋੜ੍ਹੀਆਂ ਇਹਨੂੰ ਕਟਰ ਕਰ ਲਿਆ ਸੀ। ਤੇ ਪਿਆਜ਼ ਆਪਾਂ ਇੱਦਾਂ ਹੀ ਕੱਟ ਕੇ ਪਾਵਾਂਗੇ। ਤੇ ਇਹ ਤਿੰਨੇ ਚੀਜ਼ਾਂ ਦਾ ਆਪਾਂ ਕਟਰ ਕਰਕੇ ਥੋੜ੍ਹਾ ਪਹਿਲਾਂ ਸੇਕ ਲਵਾ ਲੈਂਦੇ ਹਾਂ, ਫਿਰ ਆਪਾਂ ਪਿਆਜ਼ ਪਾਵਾਂਗੇ।
ਤੇ ਤੜਕਾ ਆਪਾਂ ਰੱਖ ਦਿੱਤਾ, ਆਪਾਂ ਕੱਢਦੇ ਹਾਂ ਕੋਲ ਚਾਵਲ ਤੇ ਛੰਡਦੇ ਹਾਂ ਉਹਨੇ ਨੂੰ। ਤੇ ਇੱਥੇ ਤੇਲ ਥੋੜ੍ਹਾ ਘੱਟ ਲੱਗਾ ਸੀ ਤੇ ਤੇਲ ਸੜਿਆ ਹੋਇਆ ਸੀ, ਕੱਚਾ ਨਹੀਂ ਸੀ। ਆਪਾਂ ਦੁਬਾਰਾ ਪਾ ਲਿਆ ਵਿੱਚ ਥੋੜ੍ਹਾ ਜਿਹਾ, ਕਿਉਂਕਿ ਪਾਪੜਾਂ ਵਾਲਾ ਤੇਲ ਸੜਿਆ ਪਿਆ ਸੀ। ਆਪਾਂ ਥੋੜ੍ਹਾ ਜਿਹਾ ਹੋਰ ਵਿੱਚ ਪਾ ਲਿਆ, ਮੈਨੂੰ ਘੱਟ ਲੱਗਿਆ ਸੀ। ਕਿਰਨ ਬੈਠੀ ਹੈ ਬਾਹਰ ਪਾਣੀ 'ਚ ਪੈਰ ਡਬੋ ਕੇ। ਆਹ ਦੇਖ। ਆਪਾਂ ਚਾਵਲ ਵੀ ਚੁਗ ਤੇ ਆਪਾਂ ਬਣਾ ਚਾਵਲ ਠਹਿਰ ਕੇ। ਪਾਣੀ ਰੱਖ ਦਿੱਤਾ ਆਪਾਂ ਨੇ ਤੇ ਚਾਵਲ ਪਾ ਦੇਣੇ ਧੋ ਕੇ, ਤੇ ਆਟਾ ਵੀ ਆਪਾਂ ਗੁੰਨ ਲਿਆ, ਹੌਲੀ ਹੌਲੀ ਬਣਨਗੇ। ਤੇ ਆਪਾਂ ਕੂਲਰ 'ਚ ਪਾਉਂਦੇ ਹਾਂ ਬਾਹਰੋਂ ਭਰ ਕੇ ਮੋਟਰ ਤੋਂ ਪਾਣੀ, ਕਿ ਫਿਰ ਲਾਈਟ ਚਲੀ ਗਈ ਤੇ ਪਾਣੀ ਟੈਂਕੀ ਵਾਲਾ ਗਰਮ ਹੋ ਗਿਆ ਸੀ, ਤੇ ਇਸ ਲਈ ਆਪਾਂ ਤਾਜ਼ਾ ਪਾਣੀ ਭਰ ਕੇ ਠੰਡਾ ਮੋਟਰ ਤੋਂ ਪਾਉਂਦੇ ਹਾਂ। ਇਹ ਦੇਖੋ, ਡੋਗੀ ਆ ਵੀ ਗਿਆ ਰੋਟੀ ਖਾਣ। ਰੋਟੀ ਅਸੀਂ ਅਜੇ ਬਣਾਈ ਨਹੀਂ। ਇਹ ਖੜ੍ਹ ਗਿਆ ਆ ਕੇ, ਵੇਟ ਕਰ ਰਹੇ। ਜੀ ਆਪਾਂ ਮੋਟਰ ਚਲਾ ਲਈਏ ਤੇ ਪਾਣੀ ਭਰਦੇ ਹਾਂ ਦੋ ਬਾਲਟੀਆਂ ਤੇ ਕੂਲਰ 'ਚ ਤਾਜ਼ਾ ਪਾਣੀ ਪਾਉਂਦੇ ਹਾਂ। ਇੱਥੇ ਕਿਰਨ ਆਪਣਾ ਹੋਮਵਰਕ।
ਇੱਥੇ ਕਰ ਰਹੀ
ਅੱਜ ਸਕੂਲ ਗਈ ਸੀ, ਇਹਨੂੰ ਹੋਮਵਰਕ ਮਿਲਿਆ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ। ਮਿਲਦੇ ਹਾਂ ਇੱਕ ਨਵੇਂ ਵਲੌਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।